ਕੀ ਹਾਲ ਆ ਬਾਬਾ? ਆਪਣੇ ਪੇਜ ਤੇ ਸਵਾਗਤ ਆ ਆਪਣਾ ਪੇਜ ਤੇ। ਅੱਜ ਆਏ ਆਪਾਂ GS fashion hub ਖੰਨੇ, ਬਾਬਾ ਚਾਹ ਪੱਤੀ ਵਾਲਾ, ਜਰਗ ਚੌਂਕ, ਪੀਰਖਾਨਾ ਰੋਡ ਤੇ, ਜਿਨ੍ਹਾਂ ਨੇ ਕੱਪੜੇ ਦੀ ਸੇਲ ਲਾਈ ਹੋਈ ਆ 100, 200, ਨਾਲੇ ਕੱਪੜਾ ਪੂਰਾ ਵਧੀਆ। ਆਹ ਦੇਖੋ, ਅੱਜ ਤੁਹਾਨੂੰ ਦਿਖਾਉਂਦੇ ਆ ਕੱਪੜਿਆਂ ਦੀ ਸੇਲ। ਕੱਪੜਾ ਪੂਰਾ ਵਧੀਆ, ਕੋਟ 500 ਦਾ, ਅੰਦਰ ਫਰ ਲੱਗੀ ਹੋਈ ਆ। ਜੈਂਟਸ ਕੋਟੀਆਂ 250-250 ਦੀਆਂ, ਜਿਹੜੀਆਂ ਬਾਜ਼ਾਰ 'ਚ ਇਹੀ ਕੋਟ 1000 ਰੁਪਈਏ ਦਾ, ਕੋਟੀ 500-600 ਤੋਂ ਘੱਟ ਨਹੀਂ ਦਿੰਦਾ ਕੋਈ। ਜਰਗ ਚੌਂਕ, ਪੀਰਖਾਨਾ ਰੋਡ ਤੇ, ਬਾਬਾ ਚਾਹ ਪੱਤੀ ਵਾਲਾ, ਖੰਨੇ। ਤੁਹਾਨੂੰ ਦਿਖਾਉਂਦੇ ਆ, ਆ ਜਾਓ ਅੰਦਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਅੰਦਰ ਚੱਲੀਏ, ਦਿਖਾਉਂਦੇ ਆ। ਆਹ ਜਿਹੜਾ ਆਪਾਂ ਬਾਹਰੇ ਸ਼ੀਸ਼ੇ ਤੇ ਇੱਕ ਦਰਵਾਜ਼ੇ ਦੇ ਵਿੱਚ ਫਰਾਕ ਸੂਟ ਦੇਖ ਰਹੇ ਆ, ਆਹ ਫਰਾਕ ਸੂਟ, ਆਹ ਕੋਟੀਆਂ ਨੇ ਜਵਾਕਾਂ ਦੀਆਂ, ਇਹ ਸਾਰੀਆਂ ਹੀ 150-150 ਦੀਆਂ ਨੇ। ਜਿਹੜੀਆਂ ਬਾਜ਼ਾਰ 'ਚ 400-400, 500-500 ਦੀਆਂ ਜਵਾਕਾਂ ਦੀਆਂ ਕੋਟੀਆਂ ਮਿਲਦੀਆਂ ਨੇ। ਇਹਨਾਂ ਦੇ ਕੋਟੀ ਕੱਪੜਾ ਵਧੀਆ, ਪੂਰਾ ਵਧੀਆ, ਇਹ ਨਹੀਂ ਹੈਗਾ ਵੀ ਇੱਕ ਧੋ ਪਾਇਆ ਖਰਾਬ ਹੋ ਜੂ, ਪੂਰਾ ਵਧੀਆ ਕੱਪੜਾ। ਆਹ ਵੀ ਜਵਾਕਾਂ ਦੀਆਂ ਨੇ, ਲੇਡੀਜ਼ ਦੀਆਂ ਕੋਟੀਆਂ ਵੀ ਨੇ, ਜੈਂਟਸ ਦੀਆਂ ਕੋਟੀਆਂ ਵੀ ਨੇ, ਦੋਨੇ ਨੇ, ਲੇਡੀਜ਼ ਤੇ ਜੈਂਟਸ ਦੋਨੇ ਕੋਟੀਆਂ। ਆਹ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, 200, ਜਵਾਕਾਂ ਦੀਆਂ ਕੋਟੀਆਂ ਵੀ, ਲੇਡੀਜ਼ ਦੀਆਂ ਕੋਟੀਆਂ ਵੀ 200-200, ਜਵਾਕਾਂ ਦੀਆਂ 150 ਤੋਂ ਹੱਦ ਉੱਪਰ ਨਹੀਂ, ਲੇਡੀਜ਼ ਦੀਆਂ 200, 250। ਆਹ ਫਰਾਕ ਸੂਟ ਸਾਰਾ ਹੀ 200 ਦਾ, ਜਿਨ੍ਹਾਂ ਦੀ ਸਿਲਾਈ ਉਹ ਕਈ ਵਾਰ 200 ਹੁੰਦੀ ਆ, 250। ਇਹ ਫਰਾਕ ਸੂਟ ਸਾਰਾ 200 ਦਾ ਲੇਡੀਜ਼ ਦਾ, ਨਾਲੇ ਕੱਪੜਾ ਪੂਰਾ ਵਧੀਆ। ਜੇ ਤੁਸੀਂ ਆਏ ਤਾਂ ਖੰਨੇ ਜ਼ਰੂਰ ਦੇਖਿਓ, ਕੱਪੜਾ ਪੂਰਾ ਵਧੀਆ, ਪੂਰਾ ਵਧੀਆ ਕੱਪੜਾ। ਆਹ ਕੋਟੀਆਂ ਜਵਾਕਾਂ ਦੀਆਂ 150 ਦੀਆਂ ਨੇ, ਲੇਡੀਜ਼ ਕੋਟੀਆਂ 200, 250। ਮਾਲ ਦੇਖੋ ਨਾਲੇ ਕਿੰਨਾ ਪਿਆ। ਇਹ ਆ ਲੇਡੀਜ਼ ਲੋਅਰਾਂ ਨੇ 200-200, 250-250 ਨੂੰ। ਕੱਪੜਾ ਪੂਰਾ ਵਧੀਆ, ਲਾਈਕਰਾ ਕੱਪੜਾ ਨਾਲੇ ਲੋਅਰਾਂ ਦਾ। ਆਹ ਲੇਡੀਜ਼ ਦੀਆਂ ਜਾਂ ਜਵਾਕਾਂ ਦੀਆਂ ਕੋਟੀਆਂ। ਆਹ ਕੋਟ 500 ਦਾ, ਅੰਦਰ ਫਰ ਲੱਗੀ ਹੋਈ ਆ।
ਅੰਦਰ ਫਰ ਲੱਗੀ ਹੋਈ। ਆਹ ਕੋਟ 500-500 ਦੇ ਨੇ, ਅੰਦਰ ਫਰ ਲੱਗੀ ਵਾਲੇ। ਇਹੀ ਬਾਜ਼ਾਰ 'ਚ 1000-1200 ਤੋਂ ਘੱਟ ਨਹੀਂ ਮਿਲਦੇ। ਆਹ ਲੇਡੀਜ਼ ਕੋਟੀਆਂ ਨੇ। ਦੇਖੋ, ਪੂਰਾ ਵਧੀਆ ਮਾਲ ਆ, ਕੱਪੜਾ ਵਧੀਆ ਪੂਰਾ, ਗਾਰੰਟੀ ਵਾਲਾ ਕੱਪੜਾ। ਇਹ ਨਹੀਂ ਹੈਗਾ ਵੀ ਇੱਕ ਧੋ ਪਾ ਲਿਆ ਖਰਾਬ ਹੋ ਜੂ ਜਾਂ ਬਾਜੂ। ਜੈਂਟਸ ਕੋਟੀਆਂ ਨੇ ਆਹ, ਉੱਪਰ ਜੈਂਟਸ ਕੋਟੀਆਂ ਨੇ, ਥੱਲੇ ਲੇਡੀਜ਼ ਵਾਲੀਆਂ ਨੇ। ਦੇਖੋ, ਪੂਰਾ ਵਧੀਆ ਮਾਲ ਆ। ਦੇਖ, ਆਹ ਦੇਖੋ, ਆਹ ਜੈਂਟਸ ਕੋਟੀਆਂ ਨੇ 250-250 ਦੀਆਂ, 300-300 ਦੀਆਂ। ਦੇਖੋ, ਮਾਲ ਬਹੁਤ ਪਿਆ, ਹਜ਼ਾਰਾਂ ਦੇ ਹਿਸਾਬ ਨਾਲ ਪੀਸ ਮੰਗਾਉਂਦੇ ਨੇ ਇਹ। ਆਹ ਲੇਡੀਜ਼ ਕੋਟ ਪਏ ਨੇ, ਲੌਂਗ ਕੋਟ ਲੇਡੀਜ਼। ਦੇਖੋ, ਆਹ ਲੇਡੀਜ਼ ਨੇ, ਆਹ ਫਰ ਲੱਗੀ ਵਾਲੇ ਕੋਟ ਪਏ ਨੇ। ਆਹ ਲੋਅਰਾਂ ਨੇ ਲੇਡੀਜ਼ ਦੀਆਂ, ਆਹ ਲੋਅਰਾਂ ਨੇ, ਆਹ ਲੇਡੀਜ਼ ਕੋਟ ਨੇ। ਆਹ ਹਲੇ ਮਾਲ ਬੰਦ ਪਿਆ, ਖੋਲ੍ਹਣ ਨੂੰ ਜਗ੍ਹਾ ਨਹੀਂ। ਦੇਖੋ ਕਿੰਨਾ ਮਾਲ ਆ, ਕੱਪੜਾ ਪੂਰਾ ਵਧੀਆ, ਇਹ ਨਹੀਂ ਹੈਗਾ ਕੱਪੜਾ ਖਰਾਬ ਹੋ ਜੂ। ਆਹ ਜੈਂਟਸ ਕੋਟੀਆਂ ਨੇ। ਆਹ ਲੇਡੀਜ਼ ਵਾਲੀਆਂ ਨੇ, 200। ਕੀ ਕਹਿੰਦੇ, ਇੱਕ ਲੇਡੀਜ਼ ਨੇ ਉਹ ਨਹੀਂ ਹੁੰਦੇ ਆਪਣੇ। ਆਹ ਕੱਪੜਾ ਦੇਖੋ।